ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋਗੇ ਤੁਹਾਡਾ ਆਪਣਾ ਚੈਨਲ। ਜੇ ਆਪਾਂ ਗੱਲ ਕਰੀਏ, ਅੱਜ ਆਪਾਂ ਪਹੁੰਚੇ ਹੋਏ ਹਾਂਗੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਤੁੰਗਾ, ਜਿੱਥੇ ਕਿ ਇੰਸਟਾਗ੍ਰਾਮ ਦੇ ਕਾਫੀ ਮਸ਼ਹੂਰ ਮੈਡਮ ਨੇਗੇ ਸੁੱਖੀ ਜੀ। ਘਰ ਦੀ ਹਾਲਤ ਤੁਹਾਨੂੰ ਦਿਖਾ ਵੀ ਦਿੱਤੀ, ਬਾਕੀ ਤੁਸੀਂ ਦੇਖ ਵੀ ਲਿਓ। ਆਪਾਂ ਗੱਲਬਾਤ ਕਰ ਦਿਆਂਗੇ ਉਹਨਾਂ ਨਾਲ, ਦੇਖ ਦਿਆਂਗੇ ਕਿੱਦਾਂ ਦਾ ਉਹ ਗੱਲਬਾਤ ਕਰਦੇ ਨੇ। ਉਹਨਾਂ ਦਾ ਪੂਰਾ ਅੱਜ ਆਪਾਂ ਜਿਹੜੀ ਜ਼ਿੰਦਗੀ ਬਾਰੇ ਚਾਨਣਾ ਪਾਉਂਦੇ ਹੈਗੇ ਤੇ ਤੁਹਾਨੂੰ ਮਿਲਾਉਂਦੇ ਵੀ ਆ, ਕਿਉਂਕਿ ਕਾਫੀ ਲੋਕ ਨੇ ਉਹਨਾਂ ਨਾਲ ਜਿਹੜੇ ਜੁੜੇ ਹੋਏ ਨੇਗੇ, ਸਾਨੂੰ ਵੀ ਪਰਸਨਲ ਤੌਰ ਤੇ ਜਾਣਦੇ ਨੇਗੇ। ਤੇ ਅੱਜ ਉਹਨਾਂ ਨੂੰ ਤਾਂ ਹੀ ਉਹਨਾਂ ਦੇ ਕਹਿਣ ਦੇ ਉੱਤੇ ਅੱਜ ਸਾਡਾ ਵੀ ਜੀਆ ਕਰਦਾ ਸੀ ਵੀ ਚਲੋ ਮਿਲ ਕੇ ਆਈਏ। ਤੇ ਚਲੋ ਫਿਰ ਆਪਾਂ ਕਰ ਦਿਆਂਗੇ ਵੀਡੀਓ ਸ਼ੁਰੂ, ਆਜੋ ਦੇਖੀਏ, ਕਰ ਦਿਆਂਗੇ ਆਪਾਂ ਉਹਨਾਂ ਨਾਲ ਗੱਲਬਾਤ ਤੇ ਆਓ ਚੱਲੀਏ ਫਿਰ। ਤੇ ਆਜੋ, ਆਹ ਸੀਗਾ ਆਪਣੀ ਅ, ਜਿਹੜੇ ਮੈਡਮ ਨੇ ਸੁੱਖੀ ਜੀ, ਉਹਨਾਂ ਦਾ ਘਰ ਹੈਗਾ ਤੇ ਤੁਹਾਨੂੰ ਮਿਲਾਉਂਦੇ ਆਂਗੇ, ਉਹਨਾਂ ਨਾਲ ਗੱਲਬਾਤ ਵੀ ਕਰਵਾਉਂਦੇ ਆਂਗੇ। ਤੇ ਆਓ ਫਿਰ ਚੱਲਦੇ ਆਂਗੇ। ਮੇਰੇ ਨਾਲ ਨੇਗੇ ਮੈਡਮ ਸੁੱਖੀ ਜੀ, ਜੋ ਕਿ ਅੱਜ ਇੰਸਟਾਗ੍ਰਾਮ ਦੇ ਜਿਵੇਂ ਆਪਾਂ ਕਹਦੇ ਬੱਬਰ ਸ਼ੇਰ ਨੇਗੇ। ਆਜੋ ਆਪਾਂ ਗੱਲ ਕਰਾਉਂਦੇ ਆਂਗੇ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੇ।
ਤੇ ਹੋਰ ਦੱਸੋ, ਹੋਰ ਸਭ ਠੀਕ ਠਾਕ ਜੀ ਘਰੇ?
ਹਾਂਜੀ ਵੀਰੇ, ਠੀਕ ਠਾਕ, ਵਧੀਆ।
ਚਲੋ ਵਧੀਆ। ਅੱਜ ਤੁਹਾਡੇ ਪਿੰਡ ਆ ਰਹੇ ਆਂਗੇ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈਗਾ?
ਬਹੁਤ ਵਧੀਆ ਹੋਇਆ ਵੀਰੇ, ਬਹੁਤ ਵਧੀਆ, ਧੰਨਵਾਦ ਵੀਰੇ।
ਤੇ ਇਹ ਨੇਗੇ ਆਪਣੇ ਮੈਡਮ ਸੁੱਖੀ ਜੀ, ਅੱਜ ਉਹ ਇਹਨਾਂ ਨਾਲ ਗੱਲਬਾਤ ਕਰਦੇ ਆਂਗੇ ਇਹਨਾਂ ਦੀ ਜ਼ਿੰਦਗੀ ਬਾਰੇ। ਮੈਮ, ਜੇ ਆਪਾਂ ਗੱਲ ਕਰੀਏ ਤਾਂ ਤੁਹਾਡਾ ਪਿੰਡ ਕਿਹੜਾ ਹੈਗਾ?
ਤੁੰਗਾ ਪਿੰਡ ਆ ਵੀਰੇ, ਪੇਕੇ ਘਰ ਰਹਿੰਦੀ ਹਾਂ ਮੈਂ ਆਪਦੇ।
ਸੰਗਰੂਰ ਦੇ ਲਾਗੇ?
ਹਾਂਜੀ, ਸੰਗਰੂਰ ਦੇ ਲਾਗੇ।
ਕਿੱਦਾਂ ਚੱਲ ਰਹੀ ਹੈ ਜ਼ਿੰਦਗੀ, ਆਪਾਂ ਗੱਲ ਕਰੀਏ ਜੇ?
ਬਸ ਵੀਰੇ ਵਧੀਆ, ਟਾਈਮ ਪਾਸ ਹੋ ਰਹੇ ਨੇਗੇ।
ਜੇ ਆਪਾਂ ਗੱਲ ਕਰੀਏ, ਤੁਹਾਨੂੰ ਇੰਸਟਾਗ੍ਰਾਮ ਦੇ ਉੱਤੇ ਕਿੱਥੋਂ ਸ਼ੌਂਕ ਜਾਗਿਆ ਵੀ ਆਪਾਂ ਇੰਸਟਾਗ੍ਰਾਮ ਵੱਲ ਚੱਲੀਏ?
ਮੈਂ ਵੀਰੇ ਰੋਟੀ ਦਾ ਕੰਮ ਕਰਦੀ ਸੀਗੀ, ਤੰਦੂਰ ਦਾ, ਅਤੇ ਉੱਥੇ ਮੈਨੂੰ ਬਸ ਐਂ ਹੋ ਗਿਆ ਵੀ ਮੈਂ ਵੀਡੀਓ ਬਣਾਇਆ ਕਰਾਂ, ਮੇਰਾ ਕੁਛ ਬਣੂਗਾ, ਵੀਡੀਓ ਬਣਾਇਆ ਕਰਾਂ, ਮੇਰਾ ਕੁਛ ਬਣੂਗਾ। ਬਸ ਉਦੋਂ ਬਾਅਦ 'ਚ ਮੈਂ ਉਦੋਂ ਪਹਿਲਾਂ ਮੈਂ ਕੰਮ ਕਰਦੀ ਤੀ ਵੀਰੇ ਲੋਕਾਂ ਦਾ ਪਿੰਡ 'ਚ। ਹਾਂ, ਗੋਹਾ ਕੂੜਾ ਸੁੱਟਿਆ ਕਰਦੀ ਤੀ। ਗੋਹੇ ਤੋਂ ਬਾਅਦ ਮੈਨੂੰ ਸ਼ੌਂਕ ਪੈ ਗਿਆ ਬਸ ਰੋਟੀ ਬਣਾਉਣ ਦਾ ਘਰਾਂ 'ਚ। ਫਿਰ ਮੈਂ ਤੰਦੂਰਾਂ 'ਤੇ ਜਾਣ ਲੱਗ ਗਈ ਵੀਰੇ। ਬਹੁਤ ਔਖਾ ਸੀ ਵੀਰੇ ਮੈਨੂੰ, ਪੰਜ ਪੰਜ ਘਰਾਂ ਦਾ ਗੋਹਾ ਕੂੜਾ ਸੁੱਟਦੀ।
ਚਲੋ ਤੁਸੀਂ ਕੋਈ ਨਹੀਂ, ਦਿਲ ਨਾ ਹੌਲਾ ਕਰੋ, ਕੋਈ ਗੱਲ ਨਹੀਂ, ਤੁਸੀਂ ਦਿਲ ਨਾ ਹੌਲਾ ਕਰੋ। ਜੇ ਆਪਾਂ ਗੱਲ ਕਰੀਏ, ਅੱਜ ਇੱਥੇ ਤੁਸੀਂ ਆਪਦੇ ਪੇਕਿਆਂ ਦੇ ਘਰੇ ਬੈਠੇ ਹੋਗੇ?
ਹਾਂ ਵੀਰੇ, ਪੇਕੇ ਰਹਿੰਦੀ ਹਾਂ ਮੈਂ।
ਤਾਂ ਫੈਮਿਲੀ ਦੇ ਵਿੱਚ ਕੌਣ ਕੌਣ ਆ ਤੁਹਾਡੇ ਇੱਥੇ?
ਮੇਰੇ ਡੈਡੀ ਹੈ ਵੀਰੇ, ਮੰਮੀ ਮੇਰੇ ਹੈ ਨਹੀਂ ਗੀ, ਭਰਾ ਮੇਰਾ ਇੱਕ, ਬੇਟਾ ਮੇਰਾ। ਬਸ ਦਿਹਾੜੀਆਂ ਕਰਕੇ ਗੁਜ਼ਾਰਾ ਕਰਦੀ ਹਾਂ ਵੀਰੇ ਮੈਂ। ਡੈਡੀ ਮੇਰੇ ਬਜ਼ੁਰਗ ਨੇ, ਉਹ ਨਹੀਂ ਕੁਛ ਕਰ ਸਕਦੇ ਹੈਗੇ। ਘਰ ਵਾਲਾ ਮੇਰਾ ਹੈ ਨਹੀਂ ਗਾ, ਬਾਹਰ ਗਿਆ ਹੋਇਆ ਵੀਰੇ, ਉਹ ਛੱਡ ਕੇ ਸਾਨੂੰ। ਸਾਧੂ ਸੰਤ ਨੇ, ਉਹ ਡੇਰੇ 'ਚ ਰਹਿੰਦੇ ਨੇ, ਉਹਨਾਂ ਦਾ ਸਾਨੂੰ ਕੋਈ ਵੀ ਸਹਾਰਾ ਨਹੀਂ ਹੈਗਾ।
ਚਲੋ ਤੁਸੀਂ ਦਿਲ ਨਾ ਕਿਸੇ ਗੱਲ ਦਾ ਹੌਲਾ ਕਰੋ, ਕਿਉਂਕਿ ਸਾਡੇ ਦਰਸ਼ਕ ਕਾਫੀ ਤੁਹਾਨੂੰ ਪਿਆਰ ਕਰਦੇ ਨੇ। ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੰਸਟਾਗ੍ਰਾਮ 'ਤੇ ਜੋ ਚੱਲਦਿਆਂ ਨੂੰ?
ਕਾਫੀ ਟਾਈਮ ਹੋ ਗਿਆ ਵੀਰੇ, ਪਰ ਮੈਨੂੰ ਕੋਈ ਵੀ ਉਹ ਨਹੀਂ ਹੋਇਆ, ਤੁਹਾਡੇ ਤੋਂ ਬਿਨਾਂ ਕੋਈ ਆਇਆ ਨਹੀਂ ਹੈਗਾ ਵੀਰੇ।
ਜੇ ਆਪਾਂ ਗੱਲ ਕਰੀਏ ਤੁਹਾਨੂੰ ਤੁਹਾਡੇ ਪਿੰਡ ਵਾਲਿਆਂ ਦਾ, ਤਾਂ ਤੁਹਾਡੇ ਜਿਹੜੇ ਤੁਹਾਡੇ ਚਾਹਣ ਵਾਲੇ ਨੇਗੇ, ਕਿੰਨੀ ਕੁ ਸਪੋਰਟ ਆ, ਕਿੰਨਾ ਕੁ ਸਹਿਯੋਗ ਆ ਉਹਨਾਂ ਦਾ ਤੁਹਾਨੂੰ?
ਬਹੁਤ ਵਧੀਆ ਰੱਖਦੇ ਨੇ ਵੀਰੇ ਮੈਨੂੰ ਪਿੰਡ 'ਚ ਵੀ, ਵੈਸੇ ਬਹੁਤ ਵਧੀਆ। ਕੋਈ ਕੰਮ ਧੰਦਾ ਹੁੰਦਾ ਮੈਨੂੰ ਬੁਲਾਉਂਦੇ ਨੇਗੇ, ਕੋਈ ਤੰਦੂਰ ਦਾ ਕੰਮ ਹੁੰਦਾ ਮੈਨੂੰ ਬੁਲਾਉਂਦੇ ਨੇ, ਅਤੇ ਮੇਰੇ ਗਲੀ ਗੁਆਂਢ 'ਚ ਸਾਰੇ ਭਾਈ ਵਧੀਆ ਰੱਖਦੇ ਨੇ ਮੇਰੇ ਨਾਲ।
ਕਹਿਣ ਦਾ ਮਤਲਬ ਵਧੀਆ ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋਗੇ।
ਹਾਂ ਹਾਂ ਵੀਰੇ, ਬਹੁਤ ਵਧੀਆ। ਇਹਨਾਂ ਨਾਲ ਇਹਨਾਂ ਦੇ ਸਾਰੇ ਟਾਈਮ ਨਿਕਲ ਜਾਂਦਾ ਵੀਰੇ ਮੇਰਾ।
ਤਾਂ ਤੁਹਾਡੀਆਂ ਫਿਰ ਸਹੇਲੀਆਂ ਕਿੰਨੀਆਂ ਕੁ ਨੇਗੀਆਂ ਤੰਦੂਰ 'ਤੇ?
ਸਹੇਲੀਆਂ ਤਿੰਨ ਸੌ ਨੇ ਬਈ।
ਤਿੰਨ ਸੌ ਸਹੇਲੀਆਂ ਤੁਹਾਡੀ ਤੰਦੂਰ 'ਤੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਚਲੋ ਜੇ ਆਪਾਂ ਗੱਲ ਕਰੀਏ ਜਿਹੜੇ ਤੁਹਾਡੀ ਜ਼ਿੰਦਗੀ ਆ, ਇਹਦੇ ਵਿੱਚ ਅਹਿਮ ਰੋਲ ਕਿਹੜੇ ਬੰਦੇ ਦਾ, ਕਿਹੜੇ ਤੁਹਾਡੇ ਚਾਹਣ ਵਾਲੇ ਦਾ ਜਾਂ ਕਿਸੇ ਸਬਸਕ੍ਰਾਈਬਰ ਦਾ, ਤਾਂ ਕਿਹੜੇ ਬੰਦੇ ਦਾ ਅਹਿਮ ਰੋਲ ਤੁਹਾਡੀ ਜ਼ਿੰਦਗੀ ਦੇ ਵਿੱਚ ਹੈਗਾ?
ਵੀਰੇ ਬਸ ਮੈਨੂੰ ਸਹਾਰਾ ਤੁਹਾਡੀ ਸਹਾਰਾ।
ਆਪਾਂ ਗੱਲ ਕਰੀਏ ਸੁੱਖੀ ਜੀ, ਤਾਂ ਤੁਹਾਨੂੰ ਕਿਹੜੇ ਕਿਹੜੇ ਬੰਦੇ ਜ਼ਿਆਦਾ ਸਪੋਰਟ ਕਰ ਰਹੇ ਨੇਗੇ?
ਸਪੋਰਟ ਵੀਰੇ ਮੈਨੂੰ ਟੈਂਟ ਵਾਲਾ ਭਾਈ ਕਰ ਰਿਹਾ ਗਾ, ਜੱਗੀ ਜਗਤਪੁਰੇ ਤੋਂ ਵੀਰੇ। ਮੇਰਾ ਆਪਰੇਸ਼ਨ ਹੋਇਆ ਤੀ, ਉਦੋਂ ਵੀ ਮਦਦ ਦਿੱਤੀ ਤੀ ਉਹਨਾਂ ਨੇ। ਕੁਛ ਆਪਣਾ ਉਰੇ ਸੈਕਟਰੀ ਆ ਵੀਰਾ ਤੁੰਗਾ ਪਿੰਡ 'ਚ, ਉਹਨਾਂ ਨੇ ਡੈਡੀ ਨੂੰ ਪੈਸੇ ਦਿੱਤੇ ਤੇ ਆਪਰੇਸ਼ਨ ਹੋਇਆ ਤੀ ਮੇਰਾ, ਉਹਨਾਂ ਨੇ ਮਦਦ ਕੀਤੀ ਤੀ। ਅਤੇ ਕੁਛ ਬਸ ਵੀ ਭੈਣ ਭਾਈ ਨੇ ਹੋਰ ਨੇ ਕਰਤੀ। ਮੇਰੇ ਕੰਮ ਵਾਲੇ ਮਤਲਬ ਸੰਗਰੂਰ ਤੋਂ ਆ, ਉਹਨਾਂ ਨੇ ਮਦਦ ਕਰੀ ਮੇਰੀ। ਬਹੁਤ ਵਧੀਆ। ਚੱਲ ਮੇਰਾ ਆਪਰੇਸ਼ਨ ਹੋ ਗਿਆ ਵੀਰੇ। ਇੱਕ ਆਪਣਾ ਦੜਬੇ ਤੋਂ ਤੀ, ਉਹਨਾਂ ਨੇ ਮਦਦ ਕਰਤੀ ਮੇਰੀ। ਆਪਰੇਸ਼ਨ ਹੋ ਗਿਆ ਵੀਰੇ ਮੇਰਾ, ਮੈਂ ਆਪਦੇ ਬੱਚਿਆਂ 'ਚ ਬੈਠਣ ਜੋਗਰੀ ਹੋ ਗਈ।
ਅੱਛਾ, ਜਦੋਂ ਤੁਸੀਂ ਇੰਸਟਾਗ੍ਰਾਮ 'ਤੇ ਰੀਲਾਂ ਅਪਲੋਡ ਕਰਨ ਲੱਗੇ, ਤੁਹਾਨੂੰ ਰੋਕਿਆ ਨਹੀਂ ਕਿਸੇ ਨੇ ਵੀ?
ਨਾ ਜੀ, ਕਿਸੇ ਨੇ ਨਹੀਂ ਰੋਕਿਆ ਹੈਗਾ।
ਤੁਹਾਨੂੰ ਕਿਸੇ ਨੇ ਕਿਹਾ ਨਹੀਂ ਵੀ ਕੁੜੀਏ ਤੂੰ ਕਿਹੜੇ ਕੰਮ 'ਚ ਪੈ ਗਈ, ਕੀ ਕਰ ਰਹੀ ਆ ਤੂੰ?
ਨਾ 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 ਵੀਰੇ, ਕਿਸੇ ਨੇ ਨਹੀਂ ਕਿਹਾ ਮੈਨੂੰ।
ਮਤਲਬ ਸਾਰੀ ਸਪੋਰਟ ਫੁੱਲ ਮਿਲੀ ਤੁਹਾਨੂੰ?
ਹਾਂਜੀ।
ਤੇ ਅੱਜ ਜਿਹੜੀ ਜਗ੍ਹਾ ਤੇ ਤੁਸੀਂ ਅੱਜ ਜਿਹੜੇ ਲੈਵਲ ਦੇ ਉੱਤੇ ਬੈਠੇ ਹੋ, ਤੁਹਾਡੇ ਅੱਜ ਤੀਹ ਹਜ਼ਾਰ ਤੁਹਾਡੇ ਫੋਲੋਵਰ ਵੀ ਨੇਗੇ ਆ, ਤੁਹਾਡੀਆਂ ਰੀਲਾਂ ਵੀ ਅਸੀਂ ਵੀ ਕਾਫੀ ਦੇਖਦੇ ਹਾਂ, ਅਸੀਂ ਵੀ ਤੁਹਾਡੇ ਨਾਲ ਜੁੜੇ ਹੋਏ ਹੈਗੇ, ਅਸੀਂ ਵੀ ਤੁਹਾਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਹਾਂ, ਸਾਰਾ ਕੁਝ ਅਸੀਂ ਵੀ ਕਰਦੇ ਆਂਗੇ। ਤਾਂ ਤੁਹਾਨੂੰ ਕਾਫੀ ਲੋਕ ਉਹ ਕਰਦੇ ਨੇ, ਕਦੇ ਕੋਈ ਕਿਸੇ ਤਰ੍ਹਾਂ ਦਾ ਕਮੈਂਟ, ਕੋਈ ਨੈਗੇਟਿਵ ਪੋਜ਼ੀਟਿਵ ਕੋਈ ਆਇਆ ਕਮੈਂਟ ਕਿਸੇ ਤਰ੍ਹਾਂ ਦਾ?
ਹਾਂ ਵੀਰੇ। ਨਾ ਵੀਰੇ, ਬਹੁਤ ਵਧੀਆ ਕਮੈਂਟ ਕਰਦੇ ਨੇ ਮੈਨੂੰ, ਬਹੁਤ ਵਧੀਆ। ਹਾਂ, ਆਪਾਂ ਗਲਤ ਰੀਲ ਨਹੀਂ ਪਾਉਂਦੇ ਕੋਈ, ਚਾਹੇ ਸਾਰੇ ਆਪਦੇ ਪਰਿਵਾਰ 'ਚ ਬਹਿ ਕੇ ਦੇਖ ਲਵੇ। ਵਧੀਆ ਰੀਲ ਪਾਉਂਦੇ ਆਪਾਂ।
ਕਹਿਣ ਦਾ ਮਤਲਬ ਕਿ ਪਰਿਵਾਰਕ ਤੌਰ 'ਤੇ ਰੀਲਾਂ ਪੈ ਰਹੇ ਨੇ, ਕਿਉਂਕਿ ਮੈਂ ਤੁਹਾਡੀਆਂ ਕਾਫੀ ਚੀਜ਼ਾਂ ਦੇਖਦਾ, ਜਿੱਦਾਂ ਤੁਸੀਂ ਤੰਦੂਰ ਦੇ ਉੱਤੇ ਕੰਮ ਕਰ ਰਹੇ ਹੋਗੇ ਹੈ ਨਾ, ਤਾਂ ਤੁਹਾਡਾ ਆਉਣਾ ਜਾਣਾ ਕਿੱਦਾਂ ਰਹਿੰਦਾ ਗਾ?
ਹਾਂਜੀ। ਹਾਂ ਵੀਰੇ।
ਜਿਵੇਂ ਤੁਸੀਂ ਹਨੇਰੇ ਸਵੇਰੇ ਆਉਂਦੇ ਹੋ, ਕਿੱਦਾਂ ਦਾ ਰਹਿੰਦਾ ਤੁਹਾਡਾ?
ਬਸ ਵੀਰੇ ਤੁਰ ਕੇ ਆ ਜਾਈਦਾ ਗਾ, ਤੁਰ ਕੇ ਆਉਂਦੀ ਹਾਂ ਫਿਰ ਮੈਂ। ਕਈ ਵਾਰੀ ਉਰੋਂ ਪਿੰਡ ਦੇ ਹੁੰਦੇ ਨੇ, ਦੇਖ ਲੈਂਦੇ ਨੇ ਵੀ ਕੁੜੀ ਜਾ ਰਹੀ ਹੈਗੀ, ਵੀ ਚੱਲ ਭੈਣ ਜਾ ਰਹੀ ਹੈ, ਸੁੱਖੀ ਲੈ ਕੇ ਜਾਈਏ, ਸਾਰੇ ਰੋਕ ਲੈਂਦੇ ਨੇ ਵੀਰੇ। ਕਲਾਰਾ ਪਿੰਡ 'ਚ ਜਾਣਦੇ ਨੇ ਮੈਨੂੰ, ਛੱਡ ਵੀ ਜਾਂਦੇ ਨੇਗੇ। ਕਈ ਵਾਰੀ ਤੁਰ ਕੇ ਵੀ ਆਉਣਾ ਪੈ ਜਾਂਦਾ ਵੀਰੇ।
ਜੇ ਆਪਾਂ ਗੱਲ ਕਰੀਏ ਤਾਂ ਅੱਜ ਤੁਹਾਡੀ ਜ਼ਿੰਦਗੀ ਕਿਸ ਤਰ੍ਹਾਂ ਨਿਕਲ ਰਹੀ ਹੈਗੀ?
ਜ਼ਿੰਦਗੀ ਤਾਂ ਵੀਰੇ ਹੁਣ ਮਾੜੀ ਓ ਆ ਗਈ। ਹੂੰ।
ਤਾਂ ਆਪਾਂ ਜ਼ਿਆਦਾ ਮਾੜੀ ਵੀ ਨਹੀਂ ਕਹਿ ਸਕਦੇ, ਕਿਉਂਕਿ ਚਲੋ ਮਾਲਕ ਨੇ ਹਜੇ ਤੱਕ ਬਾਂਹ ਫੜੀ ਹੋਈ ਹੈ, ਠੀਕ ਆ। ਹੁਣ ਤੁਹਾਨੂੰ ਲੋਕ ਜਾਣਦੇ ਨੇ।
ਹੁਣ ਆਪੇ ਬਣਾ ਕੇ ਵੀਰੇ, ਆਪੇ ਹੁਣ ਕਮਾ ਕੇ ਲਿਆਉਣਾ, ਆਪੇ ਡੈਡੀ ਨੂੰ ਖਵਾਉਣਾ, ਕਿਸੇ ਦੇ ਭੈਣ ਭਾਈ ਨਾਲ ਦੁੱਖ ਦੇ ਸੁੱਖ 'ਤੇ ਜਾਣਾ। ਮੈਂ ਆਪ ਵੀ ਹੁਣ ਕੱਪੜਾ ਲੀੜਾ ਵੀ ਚਾਹੀਦਾ ਮੈਨੂੰ, ਜੋੜਾ ਜੁੱਤੀ ਵੀ ਚਾਹੀਦਾ ਹੈ। ਸਿਆਲ ਚੜ੍ਹ ਗਿਆ, ਹਜੇ ਤੱਕ ਮੈਂ ਬੂਟ ਨਹੀਂ ਲੈਤੇ। ਹੂੰ। ਡੈਡੀ ਕਨੀ ਸੋਚਦੀ ਰਹਿੰਦੀ ਹਾਂ ਮੈਂ ਵਿਚਾਰੇ ਕਨੀ, ਇਹਨੂੰ ਵੀ ਦਵਾਈ ਬੂਟੀ ਦਵਾਉਣੀ ਆ ਫਿਰ ਮੈਂ, ਡੈਡੀ ਬਜ਼ੁਰਗ ਨੇਗੇ। ਹੂੰ।
ਅੱਛਾ, ਤੁਹਾਡੇ ਬੱਚੇ ਕਿੰਨੇ ਤੁਹਾਡੇ?
ਬੱਚੇ ਤਿੰਨ ਨੇ।
ਕੀ ਕੰਮ ਕਰ ਰਹੇ ਨੇ ਬੱਚੇ ਤੁਹਾਡੇ ਹੁਣ?
ਬੱਚੇ ਦਿਹਾੜੀ ਕਰਦੇ ਨੇ ਵੀਰੇ।
ਅੱਛਾ, ਤੁਹਾਡੇ ਨਾਲ ਹੀ ਰਹਿ ਰਹੇ ਨੇ ਜਾਂ ਅਲੱਗ ਰਹਿ ਰਹੇ ਨੇ ਕੋਈ?
ਨਹੀਂ, ਉਹ ਅਲੱਗ ਰਹਿ ਰਹੇ ਆ।
ਅੱਛਾ, ਅਤੇ ਤੁਹਾਡੇ ਫਾਦਰ ਸਾਹਿਬ ਕੀ ਕਰ ਰਹੇ ਨੇ ਹੁਣ?
ਹਾਂ।
ਕਿੰਨੀ ਕੁ ਉਮਰ ਹੋ ਗਈ ਉਹਨਾਂ ਦੀ, ਤੁਹਾਡੇ ਫਾਦਰ ਸਾਹਿਬ ਦੀ?
ਵੱਡੀ ਉਮਰ ਹੋ ਰਹੀ ਹੈ ਵੀਰੇ।
ਅੱਛਾ, ਅੱਸੀ ਕੁ ਸਾਲ ਦੇ ਤਕਰੀਬਨ ਤੁਹਾਡੇ ਫਾਦਰ ਸਾਹਿਬ ਹੈਗੇ ਨੇ।
ਹਾਂ, ਹਾਂਜੀ ਹਾਂਜੀ।
ਕਹਿਣ ਦਾ ਮਤਲਬ ਕਿ ਬਿਰਧ ਨੇ, ਕੰਮ ਕਰਨ ਦੇ ਕੰਮ ਨਹੀਂ ਕਰ ਸਕਦੇ ਕਿਸੇ ਤਰ੍ਹਾਂ ਦਾ ਵੀ।
ਨਹੀਂ, ਕੰਮ ਨਹੀਂ ਕਰ ਸਕਦੇ ਵੀਰੇ ਉਹ। ਨਹੀਂ ਨਹੀਂ ਨਹੀਂ, ਕੰਮ ਨਹੀਂ ਕਰ ਸਕਦੇ।
ਤੁਸੀਂ ਹੁਣ ਜਿਹੜੇ ਸਾਡੇ ਆਪਣੇ ਚਾਹੁਣ ਵਾਲੇ ਨੇ, ਆਪਾਂ ਨੂੰ ਲੱਖਾਂ ਲੋਕ ਦੇਖ ਰਹੇ ਨੇਗੇ, ਲੱਖਾਂ ਆਪਣੇ ਚਾਹੁਣ ਵਾਲੇ ਦੇਖ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇ ਰਹੇ ਹੋ, ਕੀ ਉਹਨਾਂ ਨੂੰ ਕਹਿਣਾ ਚਾਹੋਗੇ ਤੁਸੀਂ?
ਹਾਂ ਵੀਰੇ। ਹਾਂਜੀ।
ਜੇ ਆਪਾਂ ਗੱਲ ਕਰੀਏ ਹੁਣ ਲਾ ਲਓ, ਉਹਨਾਂ ਨੂੰ ਕੋਈ ਮੈਸੇਜ ਦਓਗੇ ਜਾਂ ਕੋਈ ਘਟੀਆ ਰੀਲ ਨਾ ਬਣਾਉਣ, ਕਿਉਂਕਿ ਕਿਉਂਕਿ ਅੱਜ ਕੱਲ੍ਹ ਇੰਸਟਾਗ੍ਰਾਮ 'ਤੇ ਬਹੁਤ ਜ਼ਿਆਦਾ ਕੁੜੀਆਂ ਅੱਧੇ ਅੱਧੇ ਕੱਪੜੇ ਪਾ ਕੇ, ਨੰਗ ਦਿਖਾ ਦਿਖਾ ਕੇ, ਸਿਰਫ ਇੱਕ ਲਾਈਕ ਵਿਊ ਲੈਣ ਵਾਸਤੇ ਉਹ ਆਪਦੇ ਆਪ ਨੂੰ ਵੇਚ ਰਹੀਆਂ ਨੇਗੀਆਂ, ਤਾਂ ਕਿਸ ਤਰ੍ਹਾਂ ਦੇਖਦੇ ਹੋਗੇ ਵੀ ਕਿਸ ਤਰ੍ਹਾਂ ਉਹ ਕਰਦੇ ਹੋਗੇ ਵੀ ਇਹ ਚੀਜ਼ਾਂ ਨਾ ਕਰਨ?
ਹਾਂ। ਹਾਂ ਵੀਰੇ, ਪੂਰੇ ਕੱਪੜੇ ਪਾ ਕੇ ਸੋਹਣੀ ਲੱਗਦੀ ਹੈ ਵੀਡੀਓ ਤਾਂ, ਆਪਦੇ ਭੈਣ ਭਾਈ 'ਚ ਦੇਖਦਾ ਹੈ ਨਾ, ਆਪਦੇ ਪਰਿਵਾਰ 'ਚ ਦੇਖਦਾ ਹੁੰਦਾ।
ਵੀਡੀਓ ਬਣਾਉਣੀ ਆ, ਵਧੀਆ ਬਣਾਓ।
ਜਿਹੜੀ ਕਿ ਲੋਕਾਂ ਨੂੰ ਕੋਈ ਚੰਗੀ ਸੇਧ ਦੇਵੇ।
ਚੰਗੀ, ਹਾਂ, ਚੰਗੀ ਲੱਗੇ।
ਜੇ ਆਪਾਂ ਸੁੱਖੀ ਜੀ ਗੱਲ ਕਰੀਏ, ਆਪਣੇ ਨਾਲ ਜਿੰਨੇ ਵੀ ਆਪਣੇ ਸਬਸਕ੍ਰਾਈਬਰ ਆਪਣੇ ਚਾਹਣ ਵਾਲੇ ਜੁੜੇ ਹੋਏ ਨੇ, ਕੋਈ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੋਈ ਆਪਣੇ ਦਿਲ ਦੀ ਗੱਲ ਕੋਈ?
ਦਿਲ ਦੀ ਗੱਲ ਵੀਰੇ, ਮੇਰੇ ਕੋਲੇ ਕੁਛ ਨਹੀਂ ਹੈਗਾ, ਮਕਾਨ ਵੀ ਨਹੀਂ ਹੈਗਾ, ਮੈਂ ਪੇਕੇ ਘਰੇ ਰਹਿੰਦੀ ਹਾਂ ਵੀਰੇ ਆਪਦੇ। ਡੈਡੀ ਮੇਰੇ ਨਾਲ ਆਗਾ, ਡੈਡੀ ਕੋਲੇ ਵੀ ਨਹੀਂ ਹੈਗਾ ਕੁਛ। ਇਹ ਘਰ ਵੀ ਮਤਲਬ ਮੇਰੇ ਭਾਈ ਦਾ ਗਾ ਜਿਹ 'ਚ ਮੈਂ ਰਹਿ ਰਹੀ ਹਾਂ, ਆਪਦਾ ਘਰ ਨਹੀਂ ਹੈਗਾ ਵੀਰੇ ਮੇਰੇ ਕੋਲੇ, ਕੋਈ ਵੀ ਮਦਦ ਵੀ ਨਹੀਂ ਹੈਗੀ ਕਿਸੇ ਪਾਸਿਓਂ। ਬੇਟਾ ਮੇਰਾ ਉਹ ਅੱਡ ਰਹਿੰਦਾ ਗਾ ਵੀਰੇ, ਮੈਂ ਇਕੱਲੀ ਡੈਡੀ ਨਾਲ ਰਹਿੰਦੀ ਹਾਂ ਬਸ। ਬੇਟਾ ਗਾ ਇੱਕ ਮੇਰਾ ਮੇਰੇ ਨਾਲ। ਕਿਸੇ ਪਾਸਿਓਂ ਕੋਈ ਵੀ ਮੈਨੂੰ ਮਦਦ ਨਹੀਂ ਮਿਲ ਰਹੀ, ਬਸ ਜਿਹੜਾ ਮੈਂ ਕਮਾਉਂਦੀ ਹਾਂ ਉਹ ਮੇਰਾ ਚੁੱਲ੍ਹਾ ਖਰਚਾ ਲੰਘ ਜਾਂਦਾ ਗਾ ਜੀ।
ਜੇ ਆਪਾਂ ਦੇਖੀਏ ਆਪਣੇ ਚਾਹਣ ਵਾਲਿਆਂ ਨੂੰ ਮੇਰੀ ਸਿਰਫ ਇਹੀ ਬੇਨਤੀ ਹੈਗੀ ਵੀਰ ਜੀ, ਜਿੰਨੇ ਵੀ ਮੇਰੇ ਨਾਲ ਮੇਰੇ ਵੀਰ ਭੈਣ ਮੈਨੂੰ ਦੇਖ ਰਹੇ ਨੇ, ਆਪਣੇ ਨਾਲ ਜੁੜੇ ਹੋਏ ਨੇ, ਇਹ ਘਰ ਤੋਂ ਬਹੁਤ ਜ਼ਿਆਦਾ ਨੇ ਜਿਹੜੇ ਇਹਨਾਂ ਦਾ ਨਾ ਤਾਂ ਕੋਈ ਘਰ ਹੈਗਾ ਫਿਲਹਾਲ, ਆਪਣੇ ਮੰਮੀ ਡੈਡੀ ਦੇ ਘਰੇ ਰਹਿ ਰਹੇ ਨੇਗੇ ਇਹ। ਸਹੁਰਿਆਂ ਵੱਲੋਂ ਵੀ ਕੋਈ ਇਹਨਾਂ ਨੂੰ ਤਕਰੀਬਨ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਮਿਲੀ, ਕਿਸੇ ਤਰ੍ਹਾਂ ਨਾ ਕੋਈ ਮਾਲੀ ਨਾ ਕੋਈ ਆਰਥਿਕ ਮਦਦ ਕੋਈ ਨਹੀਂ ਮਿਲੀ, ਹੈ ਨਾ। ਤਾਂ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ ਗਾ ਆਪਣੇ ਚਾਹਣ ਵਾਲਿਆਂ ਨੂੰ ਵੀ ਉਹ ਵੀ ਥੋੜ੍ਹਾ ਜਾ ਕੇ ਇਹਨਾਂ ਦੀ ਸਪੋਰਟ ਦੇ ਵਿੱਚ ਆਓ, ਕਿਉਂਕਿ ਆਪਾਂ ਪਹਿਲਾਂ ਵੀ ਕਾਫੀ, ਤੁਸੀਂ ਮੇਰੀਆਂ ਵੀਡੀਓ ਦੇਖਦੇ ਹੁੰਦੇ ਹੋਗੇ, ਪਹਿਲਾਂ ਵੀ ਆਪਾਂ ਕਾਫੀ ਲੋਕਾਂ ਦੀ ਮਦਦ ਕੀਤੀ ਹੈਗੀ। ਮੈਨੂੰ ਪਤਾ ਹੈਗਾ ਸਾਡੀ ਜਿਹੜੀ ਸਾਡੀ ਆਡੀਅੰਸ ਆ, ਸਾਨੂੰ ਚਾਹਣ ਵਾਲੇ ਨੇ, ਉਹ ਇਹਨਾਂ ਦੀ ਹੈਲਪ ਵੀ ਜ਼ਰੂਰ ਕਰਨਗੇ। ਤੁੰਗਾ ਪਿੰਡਾਂ ਗਾ ਇਹਨਾਂ ਦਾ, ਸੰਗਰੂਰ ਜ਼ਿਲ੍ਹੇ ਦੇ ਨਾਲ ਹੀ ਆ ਜੀ। ਜਿਹੜੇ ਬਾਬਾ ਦਲੇਰ ਸਿੰਘ ਜੀ ਨੇ ਖੇੜੀ ਵਾਲੇ, ਉਹਨਾਂ ਦੇ ਉੱਥੋਂ ਸੜਕ ਆਉਂਦੀ ਹੈਗੀ। ਤੁਹਾਨੂੰ ਡਿਟੇਲ 'ਚ ਵੀ ਸਮਝਾਵਾਂਗੇ ਸਾਰਾ ਇਹ। ਤਾਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਦਾ ਨੰਬਰ ਵੀ ਦੇਵਾਂਗੇ, ਇਹਨਾਂ ਦਾ ਐਡਰੈਸ, ਪੂਰੀ ਲੋਕੇਸ਼ਨ ਵੀ ਸਮਝਾਵਾਂਗੇ ਇਹਨਾਂ ਦੀ। ਤੁਸੀਂ ਇਹਨਾਂ ਨੂੰ ਆਉਣ ਤਾਂ ਇੱਥੇ ਮਿਲ ਕੇ ਆਉਂਦੇ ਹੋ, ਮਿਲਣਾ ਚਾਹੁੰਦੇ ਹੋਗੇ, ਠੀਕ ਹੈ, ਤੁਹਾਨੂੰ ਉਹ ਵੀ ਸਮਝਾਵਾਂਗੇ। ਸੁੱਖੀ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹੋਗੇ?
ਵੀਰੇ ਮੈਨੂੰ ਮਦਦ ਹੋਣੀ ਚਾਹੀਦੀ ਹੈ, ਘਰ ਨਹੀਂ ਹੈਗਾ ਮੇਰੇ ਕੋਲੇ, ਮੈਂ ਆਪਦੇ ਘਰ 'ਚ ਬੈਠਣ ਜੋਗਰੀ ਹੋ ਜਾ। ਤੁਹਾਨੂੰ ਪਤਾ ਗਾ ਵੀ ਭੈਣ ਭਾਈ ਦੇ ਘਰ 'ਚ ਕਿੰਨਾ ਔਖਾ ਬੈਠਣਾ, ਬਹੁਤ ਜ਼ਿਆਦਾ ਔਖਾ ਗਾ ਬਈ। ਪੇਕਿਆਂ ਦੇ ਬਾਹਰ 'ਚ ਬੈਠਾ ਬੰਦਾ, ਆਪਦਾ ਘਰ ਵੀ ਚਾਹੀਦਾ ਗਾ। ਮੇਰੀ ਮਦਦ ਕਰੋ ਵੀਰੇ, ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਹੋ ਮੇਰੀ ਮਦਦ ਕਰੋ ਵੀਰੇ।
ਅੱਛਾ, ਜੇ ਆਪਾਂ ਗੱਲ ਕਰੀਏ ਵੀ ਕਿਰਨਾ ਬਠਿੰਡੇ ਵਾਲੀ ਨਾਲ ਕਿਵੇਂ ਸੰਪਰਕ ਦੇ ਵਿੱਚ ਆ ਗਏ ਤੁਸੀਂ?
ਉਹ ਵੀਰੇ ਮੈਨੂੰ ਲਾਈਕ ਕਰ ਰਹੀ ਸੀ, ਮੈਂ ਵੀ ਕਰ ਰਹੀ ਸੀ, ਹਾਂ।
ਕਿਰਨਾ। ਹੂੰ।
ਉਦੋਂ ਬਾਅਦ 'ਚ ਜਦੋਂ ਉਹਨਾਂ ਦਾ ਲਾਈਕ ਮੈਂ ਦੇਖਿਆ ਕਰਾਂ, ਕਮੈਂਟ ਦੇਖਿਆ ਕਰਾਂ ਵੀ ਕਿਰਨਾ ਮੈਨੂੰ ਕਮੈਂਟ ਕਰਦੀ ਆ, ਮੁੜ ਕੇ ਮੈਂ ਵੀ ਉਹਨੂੰ ਵਾਪਸ ਕਮੈਂਟ ਦੇ ਦਿੰਦੀ ਸੀਗੀ ਅਤੇ ਵਧੀਆ ਰੱਖਦੀ ਤੀ ਮੇਰੇ ਨਾਲ, ਬਹੁਤ ਕਮੈਂਟ ਕਰਦੀ ਤੀ ਮੈਨੂੰ। ਜੋ ਵੀ ਮੈਂ ਵੀਡੀਓ ਪਾਉਂਦੀ ਤੀ ਉਸ ਨੂੰ ਕਮੈਂਟ ਦਿੰਦੀ ਤੀ ਉਹ, ਜੋ ਵੀ ਵੀਡੀਓ ਪਾਉਂਦੀ ਤੀ ਉਸ ਨੂੰ ਕਮੈਂਟ ਦਿੰਦੀ ਤੀ ਉਹ ਮੈਨੂੰ।
ਅੱਛਾ, ਹੁਣ ਕਦੇ ਫੋਨ 'ਤੇ ਗੱਲ ਹੁੰਦੀ ਹੈ ਬਠਿੰਡੇ ਵਾਲੀ ਕਿਰਨਾ ਨਾਲ?
ਹਾਂਜੀ, ਪਰਸੋਂ ਹੀ ਹੋਈ ਆ ਮੇਰੀ ਗੱਲ ਹਜੇ।
ਅੱਛਾ।
ਹਾਂ, ਉਹਨੇ ਮੈਨੂੰ, ਮੈਂ ਉਹਨੂੰ ਕਿਹਾ ਸੀਗਾ ਵੀ ਆਉਂਗੇ ਤੁਸੀਂ, ਕਹਿੰਦੇ ਵੀ ਅਸੀਂ ਆਵਾਂਗੇ, ਵੀ ਅਸੀਂ ਉੱਥੇ ਗਏ ਹੋਇਆਂਗੇ ਆਪਣਾ
ਹੂੰ।
ਪਟਿਆਲੇ ਗਏ ਹੋਏ ਨੇ ਉਹ।
ਹੂੰ। ਅੱਛਾ, ਪਰ ਸੁਨੀਤਾ ਕਿੱਥੇ ਮਿਲੀ ਫਿਰ ਪਟਾਲ ਵਾਲੀ?
ਸੁਨੀਤਾ ਮਿਲੀ ਮੈਨੂੰ ਮਹਿਲਾਂ ਚੌਂਕ ਵੀਰੇ।
ਮਹਿਲਾਂ ਚੌਂਕ ਮਿਲੀ। ਅੱਛਾ, ਜੇ ਆਪਾਂ ਗੱਲ ਕਰੀਏ ਪ੍ਰਮੋਸ਼ਨਾਂ ਦੀਆਂ ਤਾਂ ਤੁਸੀਂ ਕਿੰਨੀਆਂ ਕੁ ਪ੍ਰਮੋਸ਼ਨਾਂ ਹੁਣ ਤੱਕ ਕਰ ਲਈਆਂ, ਕਿੰਨੀਆਂ ਕੁ ਤੁਹਾਡੇ ਕੋਲੇ ਪੈਂਡਿੰਗ ਪਈਆਂ ਨੇ, ਜਾਣਦੇ ਨੇ ਲੋਕ?
ਹਾਂਜੀ। ਮੈਂ ਵੀਹ ਪੱਚੀ ਪ੍ਰਮੋਸ਼ਨਾਂ ਕਰਕੇ ਆਈ ਹਾਂ ਵੀਰੇ।
ਅੱਛਾ
ਹਾਂਜੀ।
ਅੱਛਾ, ਜੇ ਆਪਾਂ ਦੇਖੀਏ ਵੀ ਹੁਣ ਅੱਗੇ ਅੱਗਾ ਹੁਣ ਜ਼ਿੰਦਗੀ ਦਾ ਕੀ ਪਲਾਨ ਆ, ਕੀ ਫਿਊਚਰ ਦੇ ਵਿੱਚ ਹੁਣ ਕੀ ਕਰਨਾ ਅੱਗੇ ਆਪਾਂ?
ਅੱਗੇ ਵੀ ਵੀਰੇ ਹੁਣ ਵੀਡੀਓ ਹੀ ਪਾਉਂਗੀ, ਮੈਨੂੰ ਸ਼ੌਂਕ ਆ ਗਿਆ ਵੀਡੀਓ ਦਾ।
ਅੱਛਾ, ਜੇ ਆਪਾਂ ਦੇਖੀਏ ਵੀ ਤੁਹਾਡਾ ਕੋਈ ਪ੍ਰਮੋਸ਼ਨ ਦਾ ਰੇਟ ਵੀ ਰੱਖਿਆ ਹੋਇਆ, ਤੁਸੀਂ ਇੰਨੇ ਪੈਸੇ ਲੈਣੇ ਆ ਪ੍ਰਮੋਸ਼ਨ ਦੇ ਜਾਂ ਕਿਵੇਂ?
ਨਹੀਂ ਵੀਰੇ, ਰੇਟ ਕੋਈ ਨਹੀਂ ਰੱਖਿਆ ਹੋਇਆ, ਮੈਨੂੰ ਤਾਂ ਵੈਸੇ ਹੀ ਦੇ ਦਿੰਦੇ ਨੇ ਬਸ ਹੀ।
ਅੱਛਾ, ਮਤਲਬ ਕੋਈ ਆਪਾਂ ਨੇ ਮੰਗ ਕੇ ਨਹੀਂ, ਜਿਵੇਂ ਹੁਣ ਅੱਜ ਕੱਲ੍ਹ ਜਿਹੜੀਆਂ ਕੋਈ ਇੰਸਟਾਗ੍ਰਾਮ ਦੇ ਉੱਤੇ ਮਸ਼ਹੂਰ ਹੋ ਰਹੀਆਂ ਨੇ ਜੀ, ਹਾਂਜੀ ਮੈਨੂੰ ਪੰਜ ਹਜ਼ਾਰ ਦੇ ਦਿਓ, ਮੈਨੂੰ ਦਸ ਹਜ਼ਾਰ ਦੇ ਦਿਓ, ਕੋਈ ਇੱਦਾਂ ਦਾ ਨਹੀਂ ਕੋਈ?
ਹਾਂਜੀ। ਨਹੀਂ ਵੀਰੇ, ਐਂ ਨਹੀਂ।
ਮਤਲਬ ਤੁਸੀਂ ਸਾਰੇ ਭੈਣ ਭਾਈ ਦੀ ਮਦਦ ਕਰਦੇ ਹੋਗੇ।
ਹਾਂ ਹਾਂ, ਮਦਦ ਕਰਦੇ ਆਪਾਂ।
ਅਤੇ ਹੁਣ ਤੱਕ ਕਿਹੜੀ ਕਿਹੜੀ ਪ੍ਰਮੋਸ਼ਨ ਤੁਸੀਂ ਜ਼ਿਆਦਾ ਤੁਹਾਡੀ ਜਿਹੜੀ ਚੱਲੀ ਹੋਵੇ, ਕਿਹੜੀ ਕਿਹੜੀ ਪ੍ਰਮੋਸ਼ਨ ਹੈਗੀ ਜਿਹਦੀ?
ਇਹ ਵੀਰੇ ਮੈਂ ਟੈਟੂ ਵਾਲੇ ਦੀ ਪਾ ਕੇ ਆਈ ਸੀਗੀ।
ਅੱਛਾ
ਹਾਂ, ਮੇਰੇ ਪਿੰਡ ਦੀ ਆ ਗਈ ਉਹ ਪ੍ਰਮੋਸ਼ਨ, ਟੈਟੂ ਵਾਲਾ ਮੁੰਡਾ।
ਅੱਛਾ, ਉਹਦੀ ਪਾਈ ਸੀਗੀ ਅਤੇ ਵਧੀਆ ਰਿਸਪੌਂਸ ਦੇਖਿਆ ਮੈਂ ਉਹ ਵੀਡੀਓ, ਬਹੁਤ ਲੋਕਾਂ ਨੇ ਰਿਸਪੌਂਸ ਦਿੱਤਾ ਉਹਦਾ।
ਹਾਂ ਹਾਂਜੀ। ਹਾਂ ਹਾਂ, ਉਹ ਤੀ ਮੈਨੂੰ ਬੁਲਾਉਣ ਲੱਗ ਗਏ ਜ਼ਿਆਦਾ ਲੋਕ, ਮਤਲਬ ਵੀ ਉਹ ਉਹਨਾਂ ਮੁੰਡਿਆਂ ਨੂੰ ਫੋਨ ਕਰ ਦਿੰਦੇ ਤੇ ਬਾਕੀ ਮੈਨੂੰ ਫਿਰ ਮੈਨੂੰ ਸਿੱਧਾ ਵੀ ਫੋਨ ਕਰਨ ਲੱਗ ਗਏ ਬਹੁਤ ਜ਼ਿਆਦਾ।
ਹਾਂਜੀ ਹਾਂਜੀ। ਹੂੰ।
ਹੁਣ ਵੀ ਬੁਲਾ ਰਹੇ ਨੇ ਵੀਰੇ ਮੈਨੂੰ।
ਤੇ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਦੇ ਸਹੇਲੀ ਨੇਗੇ ਬਚਪਨ ਦੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਮ ਆ ਜੀ ਆਪਣਾ?
ਸਤਿ ਸ੍ਰੀ ਅਕਾਲ। ਮਹਿੰਦਰ ਕੌਰ।
ਅੱਛਾ, ਤੁਸੀਂ ਕਾਫੀ ਟਾਈਮ ਤੋਂ ਇਕੱਠੀਆਂ ਰਹਿ ਰਹੇ ਹੋ ਹਨਾ, ਤਾਂ ਤੁਹਾਨੂੰ ਕਿੱਦਾਂ ਦਾ ਉਹ ਆ, ਕਿੱਦਾਂ ਦਾ ਸੁਭਾਅ ਇਹਨਾਂ ਦਾ?
ਵਧੀਆ ਲੱਗਦਾ ਬੇਟੇ। ਬਹੁਤ ਵਧੀਆ, ਬਹੁਤ ਹੱਸਦੀ ਖੇਡਦੀ ਰਹਿੰਦੀ ਆ, ਤੰਦੂਰ 'ਤੇ ਹੱਸਦੇ ਬੋਲਦੇ ਰਹਿੰਦੇ ਹਾਂ, ਵਧੀਆ ਚੌੜ ਚਿੱਤਾ ਕਰਦੇ ਰਹਿੰਦੇ।
ਕਦੇ ਲੜੇ ਵੀ ਆ ਉਹ 'ਚ?
ਨਹੀਂ ਨਹੀਂ, ਲੜ ਕੇ ਅਸੀਂ ਕੀ ਲੈਣਾ, ਅਸੀਂ ਤਾਂ ਬਚਪਨ ਤੋਂ ਹੀ ਆਪਸ ਵਿੱਚ ਭੈਣਾਂ ਹੀ ਆ।
ਕੋਈ ਛੋਟੇ ਹੁੰਦੇ ਦੀ ਯਾਦ, ਕੋਈ ਕਦੇ ਇੱਕ ਦੂਜੇ ਦਾ ਕੋਈ ਛੱਟਿਆ ਹੋਵੇ, ਕੋਈ ਡੰਡਾ ਡੁੰਡਾ ਛੱਟਿਆ ਹੋਵੇ ਕਦੇ?
ਨਹੀਂ, ਐ ਨਹੀਂ, ਡੰਡੇ ਡੁੰਡੇ ਨਹੀਂ ਸਿੱਟੇ, ਊਂ ਬਚਪਨ ਦੇ ਹੈਗੇ ਨੇ ਵੀ ਚੌੜ ਚਿੱਤਾ ਕਰਦੀਆਂ ਰਹਿੰਦੀਆਂ, ਖੇਡਦੀਆਂ ਰਹਿੰਦੀਆਂ, ਲੜ ਵੀ ਪੈਂਦੀਆਂ ਬਚਪਨ 'ਚ।
ਹਾਂ। ਅੱਛਾ, ਮੈਂ ਤੁਹਾਨੂੰ ਇਹਨਾਂ ਨਾਲ ਕਈ ਵੀਡੀਓ ਦੇ ਵਿੱਚ ਦੇਖਿਆ ਹੈਗਾ, ਤਾਂ ਤੁਹਾਨੂੰ ਕਿੱਦਾਂ ਦਾ ਲੱਗਦਾ ਜਦੋਂ ਵਿੱਚ ਵੀਡੀਓ ਦੇ ਤੁਸੀਂ ਆਉਂਦੇ ਹੋ ਇਹਨਾਂ ਨਾਲ?
ਵਧੀਆ ਲੱਗਦਾ, ਚੱਲ ਇਹਦੇ ਨਾਲ ਜਿਵੇਂ ਹੁੰਦੀ ਹੈ, ਇਹਦੇ ਨਾਲ ਵਧੀਆ ਲੱਗਦਾ।
ਅੱਛਾ, ਪਰ ਛੋਟੇ ਹੁੰਦੇ ਤੁਸੀਂ ਕਿੱਥੇ ਕਿੱਥੇ ਜਾਂਦੇ ਸੀ ਖੇਡਣ?
ਅਸੀਂ ਉਰੇ ਨਾਨਕੇ ਨੇ ਮੇਰੇ, ਅਤੇ ਮੈਂ ਇਹਨਾਂ ਦੀ ਭੂਆ ਦੀ ਕੁੜੀ ਹਾਂ, ਇਹ ਮੇਰੇ ਮਾਮੇ ਦੀ ਕੁੜੀ ਹੈ।
ਅੱਛਾ। ਹਾਂ ਹਾਂ। ਅੱਛਾ, ਕਿੰਨਾ ਕੁ ਖੇਡੇ ਬੀਹੀਆਂ 'ਚ?
ਅਸੀਂ ਬਸ ਇਹੀ ਚੌੜ ਕਰਦੇ ਰਹਿੰਦੇ, ਵੀਹਾਂ 'ਚ ਖੇਡਦੇ ਰਹਿੰਦੇ। ਮੁੜ ਕੇ ਵਿਆਹ ਹੋ ਗਏ, ਫਿਰ ਦੂਰ ਦੂਰ ਹੋ ਗਈਆਂ, ਫਿਰ ਖਾਸੀ ਬਾਅਦ ਚਿਰ ਬਾਅਦ ਫਿਰ ਇਕੱਠੀਆਂ ਹੋ ਗਈਆਂ।
ਹੁਣ ਤੁਸੀਂ ਕਾਫੀ ਟਾਈਮ ਤੋਂ ਇਕੱਠੀਆਂ ਹੈਗੇ, ਕਿੱਦਾਂ ਦਾ ਲੱਗਦਾ ਤੁਹਾਨੂੰ?
ਸਾਨੂੰ ਵਧੀਆ ਲੱਗਦਾ ਇਕੱਠੀਆਂ ਰਹਿ ਕੇ।
ਬਹੁਤ ਵਧੀਆ ਲੱਗਦਾ ਤੁਹਾਨੂੰ?
ਹਾਂ, ਸਾਨੂੰ ਬਹੁਤ ਵਧੀਆ ਲੱਗਦਾ।
ਅੱਛਾ, ਤੁਸੀਂ ਕੰਮ ਵੀ ਇਕੱਠੇ ਹੀ ਕਰਦੇ ਹੋਗੇ?
ਇਕੱਠੀਆਂ ਹੀ ਕਰਦੀਆਂ ਅਸੀਂ।
ਅੱਛਾ, ਕਦੇ ਕੋਈ ਤੁਹਾਡੇ ਜੇ ਤੁਸੀਂ ਕਿੰਨੀਆਂ ਕੁ ਸਹੇਲੀਆਂ ਹੁੰਦੀਆਂ ਨੇ ਸ਼ਾਮ ਨੂੰ?
ਅਸੀਂ ਹੋ ਜਾਂਦੇ ਹਾਂ ਖਾਸੀਆਂ ਤੰਦੂਰ 'ਤੇ, ਜਿਵੇਂ ਇਕੱਠੀਆਂ ਹੋ ਕੇ ਚੌੜ ਕਰੀ ਜਾਂਦੀਆਂ।
ਬਚਪਨ ਦੇ ਵਿੱਚ ਫਿਰ ਤੁਹਾਨੇ ਦੋਨਾਂ ਨੇ ਰਲ ਕੇ ਕਿੰਨੇ ਕੁ ਕੁੱਟੇ ਨੇਗੇ?
ਬਚਪਨ ਤੋਂ ਅਸੀਂ ਆਪਸ ਵਿੱਚ ਭਾਈ ਆਪਦੇ ਭੈਣਾਂ ਭਾਈਆਂ ਨਹੀਂ ਲੜ ਪੈਂਦੀਆਂ, ਖੇਡ ਲੈਂਦੀਆਂ, ਲੜ ਪੈਂਦੀਆਂ, ਖੇਡ ਲੈਂਦੀਆਂ, ਲੜ ਪੈਂਦੀਆਂ।
ਅੱਛਾ, ਕੀ ਨਾਂ ਦੱਸਿਆ ਸੀ ਬੇਬੇ ਤੁਸੀਂ ਆਪਣਾ?
ਮਹਿੰਦਰ ਕੌਰ।
ਤੇ ਇਹ ਬੇਬੇ ਮਹਿੰਦਰ ਕੌਰ ਨੇਗੇ, ਜਿਹੜੇ ਕਿ ਇਹਨਾਂ ਦੇ ਕਾਫੀ ਰਿਲੇਟਿਵ ਵੀ ਨੇਗੇ ਤੇ ਕਾਫੀ ਇਹਨਾਂ ਦੇ ਨਾਲ ਪਿਆਰ ਵੀ ਕਰਦੇ ਨੇ ਇੱਕ ਦੂਜੇ ਦਾ, ਇਹਨਾਂ ਦਾ ਪਿਆਰ ਵੀ ਬਹੁਤ ਹੈਗਾ। ਤੇ ਆਜੋ, ਬਾਕੀ ਹਾਸੀ ਖੇਡੀ ਦੀਆਂ ਗੱਲਾਂ ਇੱਕ ਸਾਈਡ ਤੇ ਨੇ, ਬਾਕੀ ਜੇ ਆਪਾਂ ਗੱਲ ਕਰੀਏ ਇਹਨਾਂ ਦੀ ਮੈਡਮ ਸੁੱਖੀ ਜੀ ਦੀ, ਤੇ ਗੱਲ ਫਿਰ ਉਹੀ ਹੈ ਵੀ ਇਹਨਾਂ ਨੂੰ ਆਪਣੀ ਸਪੋਰਟ ਦੀ ਲੋੜ ਹੈਗੀ। ਤਾਂ ਮੈਂ, ਮੇਰਾ ਚੈਨਲ ਤੇ ਮੇਰੇ ਜਿੰਨੇ ਵੀ ਚਾਹਣ ਵਾਲੇ ਨੇ ਸਾਰੇ ਅਸੀਂ ਇਹਨਾਂ ਦੇ ਨਾਲ ਖੜ੍ਹੇ ਹੈਗੇ। ਤਾਂ ਤੁਸੀਂ ਵੀ ਵੀਰੇ ਸਾਰੇ ਇਹਨਾਂ ਦੇ ਨਾਲ ਖੜ੍ਹੇ ਹੋ, ਤੇ ਇਹੀ ਤੁਹਾਡੇ ਅੱਗੇ ਬੇਨਤੀ ਹੈਗੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੇ।